ਅੱਜ ਮੁਕੇਰੀਆਂ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਵੀਰ ਸਿੰਘ ਪਹੁੰਚੇ ਵਿਸ਼ੇਸ਼ ਤੌਰ ਤੇ, ਕਿਉਂਕਿ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੀ ਨਵੀਂ ਬਣ ਰਹੀ ਬਿਲਡਿੰਗ, ਉਸ ਦਾ ਜਾਇਜ਼ਾ ਲਿਆ ਅਤੇ ਉੱਥੇ ਹੀ ਉਹਨਾਂ ਵੱਲੋਂ ਕਿਹਾ ਗਿਆ ਵੀ ਪੰਜਾਬ ਦੇ ਵਿੱਚ ਜਿਹੜੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਚ ਹੁਸ਼ਿਆਰਪੁਰ ਜ਼ਿਲ੍ਹਾ ਪੂਰੇ ਸੂਬੇ ਦੇ ਵਿੱਚ ਸਭ ਤੋਂ ਵਧੀਆ ਪ੍ਰਦਰਸ਼ਨ ਕਰ ਰਿਹਾ ਹੈ। ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀ, ਪੁਲਿਸ ਵਿਭਾਗ ਅਤੇ ਲੋਕ ਪ੍ਰਤੀਨਿਧੀ ਅਤੇ ਸਾਂਝ ਯਤਨਾਂ ਦੇ ਨਾਲ ਇਹ ਮੁਹਿੰਮ ਜ਼ਮੀਨੀ ਪੱਧਰ ਤੇ ਅਤੇ ਸਫਲਤਾਪੂਰਵਕ ਚੱਲ ਰਹੀ। ਉਹਨਾਂ ਵੱਲੋਂ ਜਿਹੜਾ ਪਠਾਨਕੋਟ ਤੇ ਗੁਰਦਾਸਪੁਰ ਦੌਰੇ ਤੇ ਜਾਣਾ ਹੈ, ਉਹਦੇ ਸਬੰਧ ਦੇ ਵਿੱਚ ਮੁਕੇਰੀਆਂ ਦੇ ਸਰਕਾਰੀ ਹਸਪਤਾਲ ਦੇ ਵਿੱਚ ਟਰੋਮਾ ਸੈਂਟਰ ਜਿਹੜੀ ਬਿਲਡਿੰਗ ਬਣ ਰਹੀ ਆ, ਉਸ ਦਾ ਜਾਇਜ਼ਾ ਲੈਣ ਪਹੁੰਚੇ ਅਤੇ ਉਹਨਾਂ ਵੱਲੋਂ ਇਹ ਵੀ ਕਿਹਾ ਵੀ ਜਿਹੜੀ ਇਹ ਟਰੋਮਾ ਸੈਂਟਰ ਜਿਹੜਾ ਬਣ ਰਿਹਾ ਆ, ਇਹ ਹਾਈਵੇ ਤੇ ਆ, ਤਾਂ ਜੋ ਜਿਹੜੇ ਐਕਸੀਡੈਂਟ ਆ ਉਹਨਾਂ ਨੂੰ ਸੁਵਿਧਾ ਮਿਲ ਸਕੇ। ਉੱਥੇ ਹੀ ਜਦੋਂ ਪੱਤਰਕਾਰਾਂ ਵੱਲੋਂ ਕੁਐਸਚਨ ਪੁੱਛਿਆ ਗਿਆ ਆ, ਸ਼ਹਿਰ ਦੇ ਵਿੱਚ ਜਿਹੜੀਆਂ ਰੇਹੜੀਆਂ, ਹਲਵਾਈ ਦੀਆਂ ਦੁਕਾਨਾਂ ਆ ਜਾਂ ਗੋਲਗੱਫੇ ਹੋਰ ਰੇਹੜੀਆਂ ਲੱਗੀਆਂ ਆ, ਉਹ ਬਿਨਾਂ ਉਹਨਾਂ ਤੇ ਦਸਤਾਨੇ, ਨਾ ਹੀ ਹਲਵਾਈ ਦੀਆਂ ਦੁਕਾਨਾਂ ਤੇ ਸਮਾਨ ਢੱਕਿਆ ਗਿਆ, ਜਿਵੇਂ ਕਿ ਮਟਰੀ ਜਾਂ ਹੋਰ ਸਮਾਨ ਇੱਦਾਂ ਹੀ ਖੁੱਲ੍ਹਾ ਪਿਆ ਆ। ਜਿਹੜੀਆਂ ਇੱਥੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਸਿਹਤ ਦੇ ਪ੍ਰਤੀ, ਉਹਨਾਂ ਬਾਰੇ ਜਦੋਂ ਪੁੱਛਿਆ ਗਿਆ, ਉਹਨਾਂ ਨੇ DHO Hoshiarpur ਵਾਲੇ ਨੂੰ ਸਖਤ ਨਿਰਦੇਸ਼ ਦਿੱਤਾ ਗਿਆ ਵੀ ਇਹਨਾਂ ਦੇ ਸਬੰਧ ਦੇ ਵਿੱਚ ਜਿਨ੍ਹਾਂ ਦੇ ਨਹੀਂ ਪੂਰੇ ਪ੍ਰਬੰਧ ਹਨ, ਉਹਨਾਂ ਤੇ ਚਲਾਨ ਕੱਟੇ ਜਾਣ, ਜੇ ਕੋਈ ਜੁਰਮਾਨਾ, ਉਹਨਾਂ ਨੂੰ ਜੁਰਮਾਨਾ ਵੀ ਪਾਇਆ ਜਾਵੇ। ਆਓ ਸੁਣਦੇ ਹਾਂ ਕੀ ਕਹਿ ਰਹੇ ਇੱਥੇ ਮੁਕੇਰੀਆਂ ਵਿੱਚ ਆਏ ਆ, ਕੀ ਕਹਿਣਾ ਚਾਹੁੰਦੇ ਅੱਜ?
ਮੁਕੇਰੀਆਂ ਵਿੱਚ ਆਏ ਆ, ਕੀ ਕਹਿਣਾ ਚਾਹੁੰਦੇ?
ਮੈਂ ਸਾਰਾ ਜੀ ਪੰਜਾਬ ਦਾ ਦੌਰਾ ਕਰ ਰਿਹਾ। ਸਵੇਰੇ ਮੈਂ ਜਲੰਧਰ ਤੋਂ ਸ਼ੁਰੂ ਕੀਤਾ ਸੀਗਾ, ਜਲੰਧਰ ਤੋਂ ਬਾਅਦ ਮੈਂ ਹੁਸ਼ਿਆਰਪੁਰ ਔਰ ਹੁਣ ਮੈਂ ਪਠਾਨਕੋਟ ਜਾ ਰਿਹਾ ਔਰ ਰਸਤੇ ਵਿੱਚ ਮੁਕੇਰੀਆਂ ਔਰ ਜਿੱਥੇ ਜਿੱਥੇ ਵੀ ਹੈ ਹਸਪੀਟਲ, ਜਿੱਥੇ ਕੋਈ ਨੀਡ ਬੇਸਡ ਹੈ, ਮੈਂ ਸਾਰੇ ਰੋਕ ਕੇ ਹਸਪੀਟਲ ਦੇਖ ਕੇ ਜਿੱਥੇ ਕੰਮ ਚੱਲਦਾ ਪਿਆ। ਔਰ ਮੇਰਾ ਉਚੇਚੇ ਤੌਰ ਤੇ ਜਿਹੜਾ ਮਿਸ਼ਨ ਹੈਗਾ, ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਉਹਦਾ ਸਾਰਾ ਰਿਵਿਊ ਕਰਨਾ ਕਿ ਉਹਦਾ ਕੀ ਸਟੇਟਸ ਹੈ। ਹੁਸ਼ਿਆਰਪੁਰ ਮੈਂ ਦੇਖ ਕੇ ਆਇਆ, ਤੁਸੀਂ ਵੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਦੇਖ ਕੇ ਆਇਓ ਇੱਕ ਵਾਰੀ ਕਿ ਬੱਚੇ ਜਿਹੜੇ ਹੈਗੇ ਆ, ਉਹ ਸਵੇਰੇ ਯੋਗਾ ਕਰਦੇ ਆ, ਕਿਚਨ ਗਾਰਡਨਿੰਗ ਕਰਦੇ ਆ, ਉਹਨਾਂ ਦੀ ਕਾਉਂਸਲਿੰਗ ਹੁੰਦੀ ਆ, ਉਹਨਾਂ ਦੇ ਫੈਮਿਲੀਜ਼ ਨੂੰ ਮਿਲਾਇਆ ਜਾਂਦਾ ਵੀ ਵੀਕਐਂਡ ਤੇ ਉਹਨਾਂ ਦੀ ਕਾਉਂਸਲਿੰਗ ਹੁੰਦੀ ਆ ਤੇ ਉਹਨਾਂ ਨੂੰ ਕੰਮ ਸਿਖਾਇਆ ਜਾ ਰਿਹਾ, ਟ੍ਰੇਡ ਸਿਖਾਇਆ ਜਾ ਰਿਹਾ ਕੋਈ ਨਾ ਕੋਈ। ਉਸ ਤੋਂ ਬਾਅਦ ਉਹਨਾਂ ਨੂੰ ਇੰਪਲਾਇਮੈਂਟ ਜਿਹੜੀਆਂ ਜਨਰੇਸ਼ਨ ਸਕੀਮਸ ਉਹਦੇ ਨਾਲ ਜੋੜਿਆ ਜਾ ਰਿਹਾ। ਬਹੁਤ ਇੱਕ ਪੋਜ਼ਿਟਿਵ ਲਾਇਬ੍ਰੇਰੀ ਬਣੀ ਹੋਈ ਹੈ, ਉਹਨਾਂ ਦੇ ਖੇਡਣ ਦਾ ਬੰਦੋਬਸਤ ਹੈ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਕਿਚਨ ਗਾਰਡਨਿੰਗ ਕਰਦੇ ਆ, ਇਲੈਕਟ੍ਰੀਸ਼ਨ ਦਾ ਕੰਮ, ਪਲੰਬਰ ਦਾ ਕੰਮ, ਜਿਹੜੇ ਫਿਟਰ ਦਾ ਕੰਮ ਜੋ ਇੰਡਸਟਰੀ ਨੂੰ ਲੋੜ ਆ ਸਾਰੇ। ਤੇ ਉਹਦੇ ਸਾਨੂੰ ਬਹੁਤ ਸਾਰੇ ਜਿਹੜੇ ਆਮ ਜਿਹੜੇ ਫਿਲੈਂਥਰੋਪਿਸਟ ਆ, ਉਹਨਾਂ ਦੀ ਵੀ ਸਪੋਰਟ ਮਿਲ ਰਹੀ ਹੈ। ਔਰ ਉਹਨਾਂ ਨੇ ਜਿਹੜੇ ਸਾਡੇ ਕੋਲੇ 50 ਬੈੱਡਡ ਹੁੰਦਾ ਸੀ, ਉਹਨੂੰ 150 ਬੈੱਡਡ ਕਰਤਾ। ਉਹਨਾਂ ਨੇ ਬੰਕਰ ਬੈੱਡਸ ਕਹਿੰਦੇ ਆ ਵੀ ਇੱਕ ਬੈੱਡ ਦੇ ਉੱਪਰ ਦੂਜਾ ਬੈੱਡ ਲਾ ਕੇ ਉਹਨਾਂ ਦੀ ਕਪੈਸਿਟੀ ਵਧਾ ਕੇ, ਤੇ ਸਾਰੇ ਐਨਜੀਓਜ਼, ਗਵਰਨਮੈਂਟ ਦਾ ਸਾਰਾ ਆਪਰੇਟਸ, ਰੈੱਡ ਕਰਾਸ, ਬਹੁਤ ਅੱਛੇ ਤਰੀਕੇ ਦੇ ਨਾਲ ਸਾਡੇ ਡਾਕਟਰ ਸਾਰੇ ਮਿਲ ਕੇ ਜਿਹੜਾ ਹੈਗਾ, ਤੁਹਾਡੇ ਵੀ ਜਿਹੜਾ ਡਾਕਟਰ ਕਮਲਜੀਤ ਨੇ ਆਫਰ ਕੀਤਾ ਕਿ ਮੈਂ 2 ਘੰਟੇ ਫ੍ਰੀ ਸਰਵਿਸ ਦੇਵਾਂਗਾ 5 ਡੇਜ਼ ਅ ਵੀਕ, ਬਟ ਅਸੀਂ ਕਮਿਊਨਿਟੀ ਸਰਵਿਸ ਕਰਾਉਂਦੇ ਹਾਂ, ਅਸੀਂ ਕਹਿੰਦੇ ਪੈਸੇ ਲਓ ਤੁਸੀਂ, ਲੇਕਿਨ ਕੰਮ ਵਧੀਆ ਹੋਵੇ ਤਾਂ ਕਿ ਜਿਹੜਾ ਹੁਸ਼ਿਆਰਪੁਰ ਹੈ, ਮੈਨੂੰ ਲੱਗਦਾ ਕਿ ਪਹਿਲਾ ਜ਼ਿਲ੍ਹਾ ਬਣੇਗਾ ਜਿਹੜਾ ਨਸ਼ਾ ਮੁਕਤ ਹੋਏਗਾ।
ਠੀਕ ਹੈ। ਇਹ ਤੇ ਜੇ ਕਿਤੇ ਸਰ ਅਸੀਂ ਇੱਥੇ ਮੁਕੇਰੀਆਂ
ਇਸ ਤੋਂ ਸਿਵਾਏ ਜਿਹੜਾ ਹੈਗਾ ਤੁਹਾਡਾ, ਇਸ ਤੋਂ ਸਿਵਾਏ ਜਿਹੜਾ ਹੈਗਾ ਤੁਹਾਡਾ ਜਿਹੜਾ dengue, malaria, chikungunya, diarrhoea, cholera ਔਰ ਹੈਪੇਟਾਈਟਸ ਵੈਕਟਰ ਤੇ ਵਾਟਰ ਬੋਰਨ ਡਿਜ਼ੀਜ਼, ਜਿਹੜੀਆਂ ਮੱਖੀਆਂ ਮੱਛਰਾਂ ਨਾਲ ਗੰਦੇ ਪਾਣੀ ਨਾਲ ਆਉਣ ਵਾਲੀਆਂ ਬਿਮਾਰੀਆਂ, ਉਹਦਾ ਰਿਵਿਊ ਕਰ ਰਹੇ ਹਾਂ ਜੀ। ਤੇ ਕੋਵਿਡ ਬਾਰੇ ਕੋਈ ਅੱਜ ਦੀ ਡੇਟ ਦੇ ਵਿੱਚ ਪੰਜਾਬ 'ਚ ਬਹੁਤ ਘੱਟ ਕੇਸਿਸ ਹੈ ਔਰ ਜਿਹੜੇ ਹੈਗੇ ਆ ਉਹ ਮਾਈਲਡ ਹੈ, ਏਸਿੰਪਟੋਮੈਟਿਕ ਹੈ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਜਾਂ ਬਹੁਤ ਮਾਈਲਡ ਜਿਹੀਆਂ ਸਿੰਪਟਮਸ ਹੈਗੀਆਂ। There is nothing to worry. ਪੁਰਾਣਾ ਜਿਹੜਾ ਹੈਗਾ ਓਮਿਕਰੋਨ ਦਾ ਇੱਕ ਵੇਰੀਐਂਟ ਹੈ JN.1, ਤੇ ਇਹਦੇ 'ਚ ਕੋਈ there is nothing to worry. ਸੋ ਇਹ ਸਾਰਾ ਜਿਹੜਾ ਹੈਗਾ ਕੰਪਰੀਹੈਂਸਿਵ ਮੇਰਾ ਟੂਰ ਹੈਗਾ। ਮੈਂ ਇੱਥੋਂ ਗੁਰਦਾਸਪੁਰ, ਫਿਰ ਅੰਮ੍ਰਿਤਸਰ, ਫਿਰ ਕਪੂਰਥਲਾ ਔਰ ਜਲੰਧਰ, ਮੈਂ ਸਾਰੇ ਜਿਹੜੇ ਡਿਸਟ੍ਰਿਕਟ ਕਵਰ ਕਰ ਰਿਹਾ। ਇਸ ਤਰ੍ਹਾਂ ਮੈਂ 2, 3, 4 ਮਹੀਨੇ ਬਾਅਦ ਪੰਜਾਬ ਦੇ ਸਾਰੇ ਡਿਸਟ੍ਰਿਕਟ ਕਵਰ ਕਰਦਾ ਔਰ ਜਿਹੜੇ ਸਬ ਡਿਵੀਜ਼ਨ ਹਸਪੀਟਲ ਪੈਂਦੇ ਆ ਜਾਂ ਕੋਈ ਇੰਪੋਰਟੈਂਟ ਸੀਐਚਸੀ ਆ, ਜਿੱਥੇ ਕੋਈ ਇਸ਼ੂ ਹੁੰਦਾ, ਉਹ ਵੀ ਵਿਜ਼ਿਟ ਕਰਦਾ ਔਰ ਮੁਹੱਲਾ ਕਲੀਨਿਕ ਵੀ ਵਿਜ਼ਿਟ ਕਰਦਾ।
ਤੇ ਜੇ ਕਿਤੇ ਸਰ ਅਸੀਂ ਗੱਲ ਕਰੀਏ, ਮੁਕੇਰੀਆਂ ਸ਼ਹਿਰ ਦੀ ਗੱਲ ਕਰੀਏ ਤੇ ਹਾਂਜੀ, ਤੇ ਮੈਂ ਕਿਹਾ ਤੁਸੀਂ ਮੇਰੇ ਨਾਲ ਹੁਣ ਚੱਲ ਜਾਓ, ਕੀ ਕਹਿੰਦੇ ਔਨ ਰਿਕਾਰਡ, ਉੱਥੇ ਜਿੱਦਾਂ ਸਮਾਨ ਹਲਵਾਈਆਂ ਦੁਕਾਨ ਤੇ ਉੱਦਾਂ ਹੀ ਪਿਆ। ਜੇ ਤੁਸੀਂ ਮੰਡੀ ਦਾ ਦੌਰਾ ਕਰੋ ਤੇ ਤਾਂ ਫਿਰ ਗਲੀਆਂ ਸਬਜ਼ੀਆਂ ਸਬਜ਼ੀਆਂ, ਤੇ ਡੀਐਚਓ ਸਾਹਿਬ ਆਉਂਦੇ ਆ ਤੇ ਪਤਾ ਨਹੀਂ ਕਿੱਧਰ ਫੇਰਾ ਮਾਰ ਚੱਲ ਜਾਂਦੇ। ਇਸ ਬਾਰੇ ਤਾਂ ਹੁਣ ਵੀ ਨਾਲ ਚੱਲ ਸਕਦੇ ਪ੍ਰੈਜ਼ੈਂਟ।
ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ। ਸਿਵਲ ਸਰਜਨ ਸਾਹਿਬ।
ਹਾਂਜੀ ਸਰ।
ਤੁਸੀਂ ਨਾ ਇੱਕ ਵਾਰੀ ਆਪਣਾ ਜਿਹੜੀ ਇੱਥੇ ਤੁਹਾਡੇ ਵੈਨ ਆਉਂਦੀ ਹੈ ਜੀ ਫੂਡ ਸੇਫਟੀ ਵਾਲੀ?
ਹਾਂਜੀ ਸਰ, ਉਹ ਸੈਂਪਲਿੰਗ ਕਰਦੇ ਨੇ।
ਇੱਕ ਨਾ ਜਿੰਨੇ ਤੁਹਾਡੇ ਫੂਡ ਬਿਜ਼ਨਸ ਆਪਰੇਟਰ ਹੈ, ਜਿੰਨੇ ਢਾਬਿਆਂ ਵਾਲੇ ਆ, ਜਿੰਨੇ ਰੈਸਟੋਰੈਂਟ ਵਾਲੇ ਆ, ਜਿੰਨੇ ਹੋਟਲ ਵਾਲੇ, ਉਹਨਾਂ ਨੂੰ ਬੁਲਾਓ। ਅਸੀਂ ਨਾ ਜੀ ਇੱਕ ਫੂਡ ਸੇਫਟੀ ਔਨ ਵੀਲਸ ਕਰਕੇ ਅਸੀਂ ਜਿਹੜਾ ਹੈਗਾ, ਸਾਡਾ ਬਹੁਤ ਅੱਛਾ ਇਨੀਸ਼ੀਏਟਿਵ ਹੈ। ਉਹ ਗੱਡੀ ਆਉਂਦੀ ਆ। ਅਸੀਂ ਕੱਲ੍ਹ ਵੀ ਇੱਕ ਵੱਡੀ ਵੱਡੀ ਕਾਨਫਰੰਸ ਕੀਤੀ ਆ ਇਹਦੇ ਵਾਸਤੇ। ਇਹ ਸਾਡਾ ਫਰਜ਼ ਵੀ ਹੈ ਜੀ, ਅਸੀਂ ਚਾਹੁੰਦੇ ਵੀ ਆ ਕਿ ਜਿਹੜੇ ਲੋਕ ਆ ਉਹ ਅੱਗੇ ਆਉਣ। ਹਰ ਦੁਕਾਨਦਾਰ, ਹਰ ਇੱਕ ਗ੍ਰਾਹਕ ਜਿਹੜਾ ਹੈਗਾ 50 ਰੁਪਏ ਦੇ ਨਾਲ ਉਹ ਦੁੱਧ, ਪਨੀਰ, ਦੇਸੀ ਘਿਓ, ਸਾਰੇ ਮਸਾਲੇ, ਮਿਠਾਈਆਂ ਸਾਰੇ ਟੈਸਟ ਕਰਾ ਸਕਦੇ ਆ। ਉਹ ਜ਼ਿਆਦਾ ਮਿਲਕ ਪ੍ਰੋਡਕਟਸ ਦੇ ਵਿੱਚ ਆ ਜੀ, ਜਿਹੜਾ ਪਨੀਰ ਦੇ ਵਿੱਚ ਸਭ ਤੋਂ ਜ਼ਿਆਦਾ, ਦੇਸੀ ਘੀ ਵਿੱਚ ਸਭ ਤੋਂ ਜ਼ਿਆਦਾ, ਮਸਾਲਿਆਂ ਦੇ ਵਿੱਚ ਵੀ ਜਿਹੜਾ ਹਲਦੀ ਹੈ ਜਾਂ ਜਿਹੜੇ ਤੁਹਾਡੇ ਦੇਗੀ ਮਿਰਚ ਹੈ, ਉਹਦੇ ਵਿੱਚ ਵੀ ਮਿਲਾਵਟ ਆ ਰਹੀ ਹੈ। ਤੇ ਇਹ ਸਾਰੀ ਅਸੀਂ ਮੌਕੇ ਤੇ ਟੈਸਟ ਕਰਕੇ ਉਸੇ ਵੇਲੇ ਰਿਪੋਰਟ ਦੇ ਦਿੰਦੇ ਹਾਂ ਔਰ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ। ਇੱਕ ਸਾਡਾ ਹੁੰਦਾ ਜਿਹੜਾ ਐਨਫੋਰਸਮੈਂਟ ਹੁੰਦਾ, ਜਿਹਦੇ ਵਿੱਚ ਜੁਰਮਾਨਾ ਹੁੰਦਾ, ਜੇਲ੍ਹ ਵੀ ਹੋ ਸਕਦੀ ਹੈ ਜੇ ਕੋਈ ਮਤਲਬ ਡੇਂਜਰਸ ਆਵੇ। ਇਹ ਸਾਡਾ ਇੱਕ ਐਜੂਕੇਸ਼ਨਲ ਕੈਂਪੇਨ ਹੈ, ਇਹਨੂੰ ਸਰਵੇਲੈਂਸ ਕਹਿੰਦੇ ਅਸੀਂ। ਇਹ ਮੌਕੇ ਤੇ ਜਾ ਕੇ ਟੈਸਟ ਕਰਕੇ ਅਗਲੇ ਨੂੰ ਐਜੂਕੇਟ ਕਰਨਾ। ਤੇ ਤੁਸੀਂ ਵੀ ਇਹਦੇ ਵਿੱਚ ਸਾਨੂੰ ਜਿਹੜੀ, ਜਿਵੇਂ ਤੁਸੀਂ ਮੈਨੂੰ ਦੱਸ ਰਹੇ ਹੋ ਨਾ ਕਿ ਮੇਰੇ ਨਾਲ ਚੱਲੋ, ਤੁਸੀਂ ਜਿਹੜੀ ਆਪਣੇ ਐਸਐਮਓ ਸਾਹਿਬ ਨੂੰ ਦਿਓ ਇਹ ਤੁਸੀਂ ਉਹਨਾਂ ਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ, ਇਹ ਆਪੇ ਗੱਡੀ ਮੰਗਾਉਣਗੇ, ਚੈੱਕ ਕਰਾਉਣਗੇ ਤੇ ਇਹ ਆਪਣੇ ਲੈਵਲ ਤੇ ਜਾ ਕੇ ਵੀ ਉਹਨਾਂ ਨੂੰ ਐਜੂਕੇਟ ਤਾਂ ਕਰ ਹੀ ਸਕਦੇ ਆ, ਉਹਦੇ 'ਚ ਕੋਈ ਮਨਾਹੀ ਨਹੀਂ।
ਸਰ, ਇਹ ਬੜੀ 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 ਪੁਰਾਣੀ ਬਿਮਾਰੀ ਹੈ ਜਿਹੜੀ ਇਹ ਮੁਕੇਰੀਆਂ ਏਰੀਆ ਦੇ ਵਿੱਚ, ਮੁਕੇਰੀਆਂ ਕੀ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਸਰ, ਸਾਰਾ ਹੀ ਪਨੀਰ ਜਿਹੜਾ ਹੈਗਾ ਨਾ, ਘੱਟੋ ਘੱਟ 60% ਜਿਹੜਾ ਡੁਪਲੀਕੇਟ ਸੇਲ ਹੋ ਰਿਹਾ ਸਰ।
ਇਹ ਸਾਰੇ ਪੰਜਾਬ 50% ਹੈਗਾ, ਸਾਰੇ ਪੰਜਾਬ 'ਚ ਹੀ ਹੈ ਇਹ।
ਇਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਸਰ।
ਇਨਫੈਕਟ ਜਿਹੜਾ ਸਾਡੇ ਨਾ ਪੰਜਾਬ ਦੇ ਵਿੱਚ ਜ਼ਿਆਦਾ ਆਉਂਦਾ, ਉਹ ਯੂਪੀ ਤੋਂ, ਹਰਿਆਣੇ ਤੋਂ ਬਣ ਕੇ, ਬਾਹਰੋਂ ਬਣ ਕੇ ਆਉਂਦਾ ਪੰਜਾਬ ਤੋਂ। ਅਸੀਂ ਕੁਇੰਟਲਾਂ ਦੇ ਵਿੱਚ ਫੜਿਆ ਵੀ ਆ, ਲੋਕਾਂ ਨੂੰ ਸਜ਼ਾ ਵੀ ਹੋਈ ਆ, ਜੁਰਮਾਨਾ ਵੀ ਬਹੁਤ ਕੀਤਾ ਅਸੀਂ। ਪਰ ਜਿਹੜੀ ਹਿਊਮਨ ਗਰੀਡ ਹੈਗੀ ਆ ਨਾ ਜੀ, ਚਾਹੇ ਉਹ ਨਸ਼ਿਆਂ ਦੀ ਗੱਲ ਕਰ ਲਈਏ ਜਾਂ ਨਕਲੀ ਪਨੀਰ ਦੀ ਜਾਂ ਅਡਲਟਰੇਟਡ ਪਨੀਰ ਦੀ, ਤੁਸੀਂ ਦੇਖੋ ਕਿੰਨੇ ਪਾਪੀ ਬੰਦੇ ਆ ਜਿਹੜੇ ਉਹਨਾਂ ਨੂੰ ਪਤਾ ਹੈ ਵੀ ਜਿਹੜਾ ਇਹ ਮੈਂ ਚੀਜ਼ ਬਣਾ ਰਿਹਾ, ਪਨੀਰ ਬਣਾ ਰਿਹਾ, ਇਹ ਖਾਣ ਵਾਲਾ ਪਨੀਰ ਨਹੀਂ ਆ। ਔਰ ਦੂਜੀ ਗੱਲ ਹੈ ਕਿ ਸਾਡੇ ਬਹੁਤ ਸਾਰੇ ਸਟਾਫ ਨੂੰ ਵੀ ਨਹੀਂ ਪਤਾ ਸੀ ਇੱਕ ਐਨਾਲੋਗ ਪਨੀਰ ਹੁੰਦਾ, ਉਹ ਦੁੱਧ ਤੋਂ ਨਹੀਂ ਬਣਦਾ ਉਹ, ਠੀਕ ਹੈ ਜੀ, ਉਹ ਸਟਾਰਚ ਤੋਂ ਔਰ ਦੂਜੇ ਜਿਹੜੇ ਕੈਮੀਕਲਸ ਤੋਂ ਬਣਦਾ, ਬਟ ਉਹ ਇੰਡੀਆ ਦੇ ਵਿੱਚ ਲੀਗਲ ਹੈ ਉਹ, ਲੇਕਿਨ ਉਹਦੀ ਇੱਕ ਕੰਪੋਜੀਸ਼ਨ ਹੈ, ਉਹਦੇ ਵਿੱਚ ਵੀ ਗੜਬੜ ਕਰਦੇ ਆ ਇਹ। ਐਨਾਲੋਗ ਪਨੀਰ ਵੀ ਜਿਹੜਾ ਹੈਗਾ ਵਿਕਦਾ, ਜ਼ਿਆਦਾ ਦੁਕਾਨਾਂ ਵਾਲੇ ਐਨਾਲੋਗ ਪਨੀਰ ਜਿਹੜੇ ਹੈਗੇ ਆ ਯੂਜ਼ ਕਰਦੇ, ਜਿਹੜਾ ਕਿ ਦੁੱਧ ਤੋਂ ਨਹੀਂ ਬਣਦਾ, ਬਟ ਆਮ ਬੰਦੇ ਨੂੰ ਪਤਾ ਨਹੀਂ ਲੱਗਦਾ, ਬਟ ਸਾਨੂੰ ਟੈਸਟ ਕਰਕੇ ਪਤਾ ਲੱਗ ਜਾਂਦਾ। ਲੇਕਿਨ ਜੇ ਉਹ ਐਨਾਲੋਗ ਪਨੀਰ ਯੂਜ਼ ਕਰਦਾ ਤੇ ਉਹ ਐਨਾਲੋਗ ਦਾ ਮਤਲਬ ਹੁੰਦਾ ਵੀ ਉਹਦੇ ਨਾਲ ਉਹਦਾ ਐਨਾਲੋਗ ਦਾ ਮਤਲਬ ਹੁੰਦਾ ਵੀ ਜਿਵੇਂ ਇਹ ਆ ਤੇ ਤੁਹਾਡਾ ਐਨਾਲੋਗ ਹੋ ਗਿਆ, ਉਹ ਇੱਕੋ ਜਿਹੇ ਜਿਹੜੇ ਆਪਸ ਰਲਦੇ ਮਿਲਦੇ ਹੋਣ। ਤੇ ਉਹਦੇ ਵਾਸਤੇ ਉਹਨੂੰ ਲਿਖ ਕੇ ਲਾਣਾ ਹੁੰਦਾ ਵੀ ਇਹ ਜਿਹੜਾ ਪਨੀਰ ਹੈ ਇਹ ਦੁੱਧ ਦਾ ਨਹੀਂ ਹੈ, ਐਨਾਲੋਗ ਪਨੀਰ ਹੈ। ਉਹਨੂੰ ਲਿਖ ਕੇ ਲਾਣਾ ਹੁੰਦਾ ਤਾਂ ਕਿ ਕਸਟਮਰ ਨੂੰ ਪਤਾ ਹੋਵੇ।
ਸਰ, ਮੁਕੇਰੀਆਂ ਹਸਪੀਟਲ ਦੇ ਡਰੱਗ ਐਡਿਕਸ਼ਨ ਸੈਂਟਰ ਦੀ ਘਾਟ ਹੈਗੀ ਸਰ, ਇਹ ਵੀ ਪ੍ਰੋਵਾਈਡ ਕਰਾ ਦਿਓ।
ਦੇਖੋ, ਉਹਦੇ 'ਚ ਤੁਹਾਡੇ ਓਟ ਸੈਂਟਰ ਅਸੀਂ ਇੱਥੇ ਚਲਾਉਂਦੇ ਆ। ਜਿਹੜਾ ਡੀ ਐਡਿਕਸ਼ਨ ਸੈਂਟਰ ਹੈ, ਉਹਦੇ ਚ ਡੀ ਐਡਿਕਸ਼ਨ, ਰੀਹੈਬਿਲਿਟੇਸ਼ਨ, ਜਿਵੇਂ ਤੁਹਾਨੂੰ ਕਿਹਾ ਵੀ ਸਕਿੱਲ ਡਿਵੈਲਪਮੈਂਟ। ਤੁਸੀਂ ਹੁਸ਼ਿਆਰਪੁਰ ਵਾਲਾ ਦੇਖ ਕੇ ਆਓ, ਜਦੋਂ ਸਾਨੂੰ ਲੋੜ ਪੈ ਗਈ, ਸਾਡੇ ਕੋਲੇ ਉੱਥੇ 50 ਬੈੱਡ ਸੀਗੇ, ਹੁਣ 450 ਬੈੱਡ ਆ ਸਾਡੇ ਕੋਲ। ਜਿਵੇਂ ਜਿਵੇਂ ਸਾਨੂੰ ਲੋੜ ਪੈ ਰਹੀ, ਅਸੀਂ ਉਹਨੂੰ ਐਕਸਪੈਂਡ ਕਰ ਰਹੇ ਹਾਂ ਜੀ। ਉਹਦੇ ਵਾਸਤੇ ਸਾਨੂੰ ਬਹੁਤ ਸਾਰਾ ਸਟਾਫ, ਉਹਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਚਾਹੀਦੀਆਂ ਹੁੰਦੀਆਂ। ਅਸੀਂ ਤੁਹਾਡੇ ਇੱਥੋਂ ਸ਼ੁਰੂਆਤ ਕਰ ਰਹੇ ਹਾਂ, ਡਾਕਟਰ ਸਾਹਿਬ ਦੇ ਨਾਲ ਉਹਨਾਂ ਦੇ ਕਲੀਨਿਕ ਤੋਂ ਸ਼ੁਰੂ ਕਰ ਰਹੇ ਹਾਂ। ਉੱਥੋਂ ਜਿਹੜੇ ਮੋਟੀਵੇਟ ਹੋਣਗੇ, ਉਹਨਾਂ ਨੂੰ ਜਾ ਕੇ 2 ਹਫ਼ਤੇ ਦੀ ਪ੍ਰੋਸੈਸ, ਉੱਥੇ ਜਾ ਕੇ ਨਸ਼ੇ ਛੱਡ ਕੇ ਵਾਪਸ ਆ ਕੇ ਉਹ ਸੁਸਾਇਟੀ ਦੇ ਵਿੱਚ ਇੰਟੈਗਰੇਟ ਕਰ ਦਾਂਗੇ, ਆਪਣਾ ਕੋਈ ਕੰਮ ਸ਼ੁਰੂ ਕਰ ਸਕਦੇ ਆ, ਕਿਸੇ ਇੰਡਸਟਰੀ 'ਚ ਕੰਮ ਕਰ ਸਕਦੇ ਆ ਜਾਂ ਐਂਟਰਪ੍ਰੈਨਿਓਰ ਖੁਦ ਬਣ ਕੇ ਲੋਕਾਂ ਨੂੰ ਕੰਮ ਦੇ ਸਕਦੇ ਆ।
ਠੀਕ ਹੈ, thank you. ਕਹਿਣਾ ਚਾਹੁੰਦੇ ਆ?
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੁਕੇਰੀਆਂ ਵਿੱਚ ਬਹੁਤ ਲੰਬੀ ਸਮੇਂ ਤੋਂ ਡਿਮਾਂਡ ਸੀ ਕਿ ਮੁਕੇਰੀਆਂ ਹਸਪਤਾਲ ਅਪਗ੍ਰੇਡ ਕੀਤਾ ਜਾਏ, ਇੱਥੇ ਟਰੋਮਾ ਸੈਂਟਰ ਬਣਾਇਆ ਜਾਏ। ਉਹ ਸਾਡੀ ਸਰਕਾਰ ਵੱਲੋਂ ਹੁਣ 4 ਕਰੋੜ ਰੁਪਏ ਲਾ ਕੇ ਇੱਥੇ ਟਰੋਮਾ ਸੈਂਟਰ ਬਣ ਰਿਹਾ, ਨਾਲੇ ਹਸਪਤਾਲ 75 ਬੈੱਡ ਤੋਂ ਵਧਾ ਕੇ 100 ਬੈੱਡ ਦਾ ਕੀਤਾ ਜਾ ਰਿਹਾ। ਉਸੇ ਸਿਲਸਿਲੇ ਵਿੱਚ ਅੱਜ ਸਾਡੇ ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਇੱਥੇ ਆਏ ਸੀਗੇ, ਕੰਮ ਦਾ ਨਿਰੀਖਣ ਕਰਕੇ ਗਏ ਨੇ ਔਰ ਕਹਿ ਕੇ ਗਏ ਨੇ ਕਿ ਕੰਮ ਜੋਰਾਂ ਸ਼ੋਰਾਂ ਨਾਲ ਚੱਲੇਗਾ ਔਰ ਜਲਦੀ ਇਹ ਕੰਮ ਨੇਪਰੇ ਚਾੜ੍ਹ ਕੇ ਹਸਪਤਾਲ ਲੋਕਾਂ ਦੇ ਹਵਾਲੇ ਕਰਤਾ ਜਾਏਗਾ।
ਠੀਕ, ਓਕੇ ਸਰ। ਕੀ ਕਹਿਣਾ ਚਾਹੁੰਦੇ ਅੱਜ ਮਿਨਿਸਟਰ ਸਾਹਿਬ ਆਏ, ਹੈਲਥ ਮਿਨਿਸਟਰ ਸਾਹਿਬ?
ਅੱਜ ਹੈਲਥ ਮਿਨਿਸਟਰ ਮਿਸਟਰ ਬਲਬੀਰ ਸਿੰਘ ਜੀ ਸਾਡੇ ਇੱਥੇ ਹਸਪੀਟਲ ਆਏ ਸੀਗੇ। ਉਹਨਾਂ ਦਾ ਜਿਹੜਾ ਵਿਜ਼ਿਟ ਸੀ, ਹੁਸ਼ਿਆਰਪੁਰ ਸੀ ਪਹਿਲਾਂ ਰੀਹੈਬਿਲਿਟੇਸ਼ਨ ਸੈਂਟਰ ਤੇ ਡੀ ਐਡਿਕਸ਼ਨ ਸੈਂਟਰ ਦੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਪਠਾਨਕੋਟ ਜਾਣਾ ਸੀ ਤੇ ਥੋੜੇ ਟਾਈਮ ਲਈ ਉਹ ਸਾਡੇ ਇੱਥੇ ਕੰਸਟਰਕਸ਼ਨ ਚੱਲ ਰਹੀ ਹੈ, ਜਿਹੜੀ ਕਿ ਸਰਕਾਰ ਵੱਲੋਂ ਕਰਾਈ ਜਾ ਰਹੀ ਹੈ। ਵਾਰਡ ਬਣ ਰਹੇ ਆ, 75 ਤੋਂ 100 ਬੈੱਡ ਦਾ ਸਾਡਾ ਹਸਪਤਾਲ ਹੋ ਜਾਏਗਾ। ਤੇ ਉਹਨਾਂ ਨੇ ਕੰਸਟਰਕਸ਼ਨ ਸਾਈਟ ਤੇ ਜਾ ਕੇ ਕੰਸਟਰਕਸ਼ਨ ਦੇਖੀ ਤੇ ਆਪਣੀ ਜਿਹੜੀ ਹੈਗੀ ਹੈ ਸੈਟਿਸਫੈਕਸ਼ਨ ਪ੍ਰਗਟ ਕੀਤੀ ਤੇ ਉਸ ਤੋਂ ਬਾਅਦ ਉਹ ਪਠਾਨਕੋਟ ਲਈ ਰਵਾਨਾ ਹੋਏ।
ਠੀਕ ਹੈ, ਜੇ ਕਿਤੇ ਅਸੀਂ ਇਹ ਕੀ ਕਹਿੰਦੇ ਬਾਹਰ ਰਸਤੇ ਦੀ ਗੱਲ ਕਰੀਏ ਤੇ ਰੇਹੜੀਆਂ ਰੂੜੀਆਂ ਵਾਲੀ ਰਸਤੇ ਨੂੰ ਕੀ ਕਹਿੰਦੇ ਐਮਰਜੈਂਸੀ ਆਉਣਾ ਤੇ ਉਹਦੇ ਬਾਰੇ ਕੋਈ ਹੋਈ ਗੱਲਬਾਤ?
ਦੇਖੋ, ਉਹ ਤਾਂ ਜਿਹੜਾ ਹੈਗਾ ਰੇਹੜੀਆਂ ਵਾਲੇ ਦਾ, ਉਹ ਤਾਂ ਨਜਾਇਜ਼ ਕਬਜ਼ਾ ਹੈਗਾ।
ਜੀ।
ਨੈਚੁਰਲੀ ਜਿਹੜਾ ਹੈਗਾ ਹਸਪਤਾਲ ਦਾ ਗੇਟ ਚੌਂਕ ਤੋਂ ਖੁੱਲ੍ਹਦਾ, ਮੇਨ ਹਾਈਵੇ ਪਠਾਨਕੋਟ ਜੰਮੂ ਤੱਕ ਜਾਂਦਾ ਹੈਗਾ, ਤੇ ਨੈਚੁਰਲੀ ਉਹਦੇ ਨਾਲ ਜੇ ਕਬਜ਼ਾ ਕਰਨਗੇ ਸੜਕ ਦੇ ਉੱਤੇ, ਤੇ ਜੇ ਕੋਈ ਗਾਹਕ ਵੀ ਆਏਗਾ, 5 ਫੁੱਟ, ਤਕਰੀਬਨ 10 ਤੋਂ 15 ਫੁੱਟ ਦਾ ਕਬਜ਼ਾ, ਜਿਹਦੇ ਨਾਲ ਟ੍ਰੈਫਿਕ ਜਾਮ ਵੀ ਲੱਗਦੇ ਆ, ਐਕਸੀਡੈਂਟ ਦਾ ਡਰ ਵੀ ਬਣਿਆ ਰਹਿੰਦਾ ਹੈ। ਤੇ ਸਰਕਾਰ ਨੂੰ ਆਪਾਂ ਇਹੀ ਕਹਿੰਦੇ ਕਿ ਇਹਨੂੰ ਥੋੜ੍ਹਾ ਪਰੇ ਕਰਾਇਆ ਜਾਵੇ।
ਧੰਨ।